Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਸ਼੍ਰੀ ਰਾਮ ਜਨਮ ਭੂਮੀ ਸ਼੍ਰੀ ayodhya ਜੀ ਦੇ ਵਿੱਚ ਤੇ ਤਸਵੀਰਾਂ ਰੌਂਗਟੇ ਖੜ੍ਹੇ ਕਰਨ ਵਾਲੀਆਂ ਨੇ। ਕਿਸ ਤਰ੍ਹਾਂ ਦਾ ਮਨਮੋਹਕ ਨਜ਼ਾਰਾ ਹੈ, ਕਿਸ ਤਰ੍ਹਾਂ ਦਾ ਦਿਲ ਨੂੰ ਸਕੂਨ ਦੇਣ ਵਾਲਾ ਨਜ਼ਾਰਾ ਹੈ ਔਰ ਰਾਮ ਪੈੜੀ ਦੀਆਂ ਤਸਵੀਰਾਂ ਤੋਂ ਇਹ ਦੇਖੋ। ਤਾਂ ਤਸਵੀਰਾਂ ਤੁਹਾਨੂੰ ਦੇਖ ਸਕਦੇ ਹੋ, ਬੇਹੱਦ ਖਾਸ ਤਸਵੀਰਾਂ ਨੇ ਤੇ ਰਾਮ ਪੌੜੀ ਦੀਆਂ ਤਸਵੀਰਾਂ ਨੇ। ਦੇਖੋ, ਰਾਮ ਪੌੜੀ ਦੀਆਂ ਇਹ ਤਸਵੀਰਾਂ ਤੁਹਾਡੇ ਮਨ ਨੂੰ ਸਕੂਨ ਦੇਣਗੀਆਂ। ਦੇਖ ਸਕਦੇ ਹੋ ਬੇਹੱਦ ਖਾਸ ਨਜ਼ਾਰਾ ਰਾਮ ਪੌੜੀ ਦਾ। ਤਾਂ ਕੈਮਰਾ ਪਰਸਨ ਅਭਿਸ਼ੇਕ ਨੂੰ ਕਹੂੰਗਾ, ਅਭਿਸ਼ੇਕ ਉਧਰ ਦੀਆਂ ਤਸਵੀਰਾਂ ਦਿਖਾ ਦਿਓ, ਕਿਸ ਤਰ੍ਹਾਂ ਦਾ ਮਨ ਨੂੰ ਮੋਹਣ ਵਾਲਾ ਮਾਹੌਲ ਹੈ ਜਿਹੜਾ ਉਹ ਰਾਮ ਪੌੜੀ 'ਚ ਨਜ਼ਰ ਆ ਰਿਹਾ। ਤਾਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਤੁਹਾਨੂੰ ayodhya ਤੋਂ ਲਗਾਤਾਰ ਲਾਈਵ ਦਿਖਾ ਰਹੇ ਹਾਂ। ਰਾਮ ਕੀ ਪੌੜੀ ਦੀਆਂ ਤਸਵੀਰਾਂ ਨੇ, ਸ਼੍ਰੀ ayodhya ਜੀ ਦੀਆਂ ਤਸਵੀਰਾਂ ਨੇ। ਅਗਰ ਅੱਗੇ ਤਾਂ ਦੇਖੋ, ਤਾਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰਾਮ ਕੀ ਪੌੜੀ ਤੋਂ ਇਹ ਤਸਵੀਰਾਂ ਨੇ, ਜਿੱਥੇ ਬੇਹੱਦ ਦਿਲਕਸ਼ ਤੇ ਮਨ ਨੂੰ ਮੋਹ ਲੈਣ ਵਾਲਾ ਨਜ਼ਾਰਾ ਨਜ਼ਰ ਆ ਰਿਹਾ ਹੈ। ਦੇਖੋ, ਤੁਹਾਡਾ ਇਹ ਸਭ ਤਸਵੀਰਾਂ ਦੇਖ ਕੇ ਮਨ ਜਿਹੜਾ ਹੈ ਉਹ ਗਦਗਦ ਹੋ ਉੱਠੇਗਾ। ਤਾਂ ਲਗਾਤਾਰ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖ ਸਕਦੇ ਹੋ ਰਾਮ ਕੀ ਪੌੜੀ ਦੀਆਂ ਤਸਵੀਰਾਂ ਲਗਾਤਾਰ ਰਾਤ ਦੀਆਂ ਸ਼ੇਅਰ ਕੀਤੀਆਂ ਨੇ ਤੁਹਾਡੇ ਨਾਲ। ਸ਼੍ਰੀ ayodhya ਜੀ। Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਸ਼੍ਰੀ ਰਾਮ ਜਨਮ ਭੂਮੀ ਸ਼੍ਰੀ ayodhya ਜੀ ਦੇ ਵਿੱਚ ਤੇ ਤਸਵੀਰਾਂ ਰੌਂਗਟੇ ਖੜ੍ਹੇ ਕਰਨ ਵਾਲੀਆਂ ਨੇ। ਕਿਸ ਤਰ੍ਹਾਂ ਦਾ ਮਨਮੋਹਕ ਨਜ਼ਾਰਾ ਹੈ, ਕਿਸ ਤਰ੍ਹਾਂ ਦਾ ਦਿਲ ਨੂੰ ਸਕੂਨ ਦੇਣ ਵਾਲਾ ਨਜ਼ਾਰਾ ਹੈ ਔਰ ਰਾਮ ਪੈੜੀ ਦੀਆਂ ਤਸਵੀਰਾਂ ਤੋਂ ਇਹ ਦੇਖੋ। ਤਾਂ ਤਸਵੀਰਾਂ ਤੁਹਾਨੂੰ ਦੇਖ ਸਕਦੇ ਹੋ, ਬੇਹੱਦ ਖਾਸ ਤਸਵੀਰਾਂ ਨੇ ਤੇ ਰਾਮ ਪੌੜੀ ਦੀਆਂ ਤਸਵੀਰਾਂ ਨੇ। ਦੇਖੋ, ਰਾਮ ਪੌੜੀ ਦੀਆਂ ਇਹ ਤਸਵੀਰਾਂ ਤੁਹਾਡੇ ਮਨ ਨੂੰ ਸਕੂਨ ਦੇਣਗੀਆਂ। ਦੇਖ ਸਕਦੇ ਹੋ ਬੇਹੱਦ ਖਾਸ ਨਜ਼ਾਰਾ ਰਾਮ ਪੌੜੀ ਦਾ। ਤਾਂ ਕੈਮਰਾ ਪਰਸਨ ਅਭਿਸ਼ੇਕ ਨੂੰ ਕਹੂੰਗਾ, ਅਭਿਸ਼ੇਕ ਉਧਰ ਦੀਆਂ ਤਸਵੀਰਾਂ ਦਿਖਾ ਦਿਓ, ਕਿਸ ਤਰ੍ਹਾਂ ਦਾ ਮਨ ਨੂੰ ਮੋਹਣ ਵਾਲਾ ਮਾਹੌਲ ਹੈ ਜਿਹੜਾ ਉਹ ਰਾਮ ਪੌੜੀ 'ਚ ਨਜ਼ਰ ਆ ਰਿਹਾ। ਤਾਂ ਦੇਖ ਸਕਦੇ ਹੋ ਸਿੱਧੀਆਂ ਤਸਵੀਰਾਂ ਤੁਹਾਨੂੰ ayodhya ਤੋਂ ਲਗਾਤਾਰ ਲਾਈਵ ਦਿਖਾ ਰਹੇ ਹਾਂ। ਰਾਮ ਕੀ ਪੌੜੀ ਦੀਆਂ ਤਸਵੀਰਾਂ ਨੇ, ਸ਼੍ਰੀ ayodhya ਜੀ ਦੀਆਂ ਤਸਵੀਰਾਂ ਨੇ। ਅਗਰ ਅੱਗੇ ਤਾਂ ਦੇਖੋ, ਤਾਂ ਦੇਖ ਸਕਦੇ ਹੋ, ਸਿੱਧੀਆਂ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਰਾਮ ਕੀ ਪੌੜੀ ਤੋਂ ਇਹ ਤਸਵੀਰਾਂ ਨੇ, ਜਿੱਥੇ ਬੇਹੱਦ ਦਿਲਕਸ਼ ਤੇ ਮਨ ਨੂੰ ਮੋਹ ਲੈਣ ਵਾਲਾ ਨਜ਼ਾਰਾ ਨਜ਼ਰ ਆ ਰਿਹਾ ਹੈ। ਦੇਖੋ, ਤੁਹਾਡਾ ਇਹ ਸਭ ਤਸਵੀਰਾਂ ਦੇਖ ਕੇ ਮਨ ਜਿਹੜਾ ਹੈ ਉਹ ਗਦਗਦ ਹੋ ਉੱਠੇਗਾ। ਤਾਂ ਲਗਾਤਾਰ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦੇਖ ਸਕਦੇ ਹੋ ਰਾਮ ਕੀ ਪੌੜੀ ਦੀਆਂ ਤਸਵੀਰਾਂ ਲਗਾਤਾਰ ਰਾਤ ਦੀਆਂ ਸ਼ੇਅਰ ਕੀਤੀਆਂ ਨੇ ਤੁਹਾਡੇ ਨਾਲ। ਸ਼੍ਰੀ ਅਯੁੱਧਿਆ ਜੀ ਬੇਹੱਦ ਮੁਕੱਦਸ, ਪਾਵਨ ਤੇ ਪਵਿੱਤਰ ਧਰਤੀ ਹੈ, ਜਿੱਥੇ ਭਗਵਾਨ ਸ਼੍ਰੀ ਰਾਮ ਨੇ ਜਨਮ ਲਿਆ। ਤਾਂ ਰਾਮ ਪੌੜੀ ਤੇ ਮੌਜੂਦ ਹਾਂ ਤੇ ਰਾਮ ਪੌੜੀ ਦਾ ਦ੍ਰਿਸ਼ ਦੇਖ ਕੇ ਤੁਹਾਨੂੰ, ਤਸਵੀਰਾਂ ਦੇਖ ਕੇ ਤੁਸੀਂ ਕਹੋਗੇ ਕਿ ਇਹ ਨਜ਼ਾਰਾ ਦੇਖਣ ਵਾਲਾ, ਕਦੇ ਮਿਸ ਨਹੀਂ ਕਰਨ ਵਾਲਾ। ਤਾਂ ਜਿਸ ਤਰ੍ਹਾਂ ਦਾ ਆਯੋਜਨ, ਜਿਸ ਤਰ੍ਹਾਂ ਦਾ ਰਾਮ ਉਤਸਵ ਨੂੰ ਲੈ ਕੇ ayodhya ਦੇ ਵਿੱਚ ਪ੍ਰੋਗਰਾਮ ਹੈ, ਤਾਂ ਤੁਸੀਂ ਅਸ਼ਸ਼ ਕਰ ਉੱਠੋਗੇ। ਕੈਮਰਾਮੈਨ ਅਭਿਸ਼ੇਕ ਨਾਲ ਗਗਨ ਸ਼ੁਕਲਾ, ਡੇਲੀ ਪੋਸਟ ਪੰਜਾਬੀ।